ਸੰਯੁਕਤ ਕਿਸਾਨ ਮੋਰਚਾ ਡੱਲੇਵਾਲ ਤੇ ਪੰਧੇਰ ਹੁਣਾਂ ਦਾ ਏਕਾ ਹੋਣ ਜਾ ਰਿਹਾ। ਇਸ ਨੂੰ ਲੈ ਕੇ ਇੱਕ ਵੱਡੀ ਮੀਟਿੰਗ ਹੈ ਜਿਹੜੀ ਉਹ ਪਟਿਆਲੇ ਦੇ ਵਿੱਚ ਖੜਕਾਈ ਗਈ ਹੈ। ਵੱਡੇ ਆਗੂ ਜੋਗਿੰਦਰ ਉਗਰਾਹਾਂ ਸਣੇ ਵੱਡੇ ਆਗੂ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ। ਏਕਤਾ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਨੇ ਉਹ ਮਾਰਕੀਟ 'ਚ ਗਰਦਿਸ਼ ਕਰਨ ਲੱਗੀਆਂ ਨੇ। ਕੀ ਇਹ ਸਾਰੇ ਇਕੱਠੇ ਹੋ ਕੇ ਲੜਨਗੇ? ਕੀ ਡੱਲੇਵਾਲ ਦਾ ਮਰਨ ਵਰਤ ਖੁਲਾਇਆ ਜਾਵੇਗਾ? ਇਸ ਨੂੰ ਲੈ ਕੇ ਅਹਿਮ ਗੱਲਾਂ ਹੋਈਆਂ ਨੇ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲਗਭਗ 26ਵਾਂ ਦਿਨ ਚੱਲ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠਾ। ਹਾਲਤ ਦਿਨ ਪ੍ਰਤੀ ਦਿਨ ਕਹਿ ਲਈਏ ਕਿ ਸਕਿੰਟਾਂ ਮਿੰਟਾਂ ਦੇ ਹਿਸਾਬ ਦੇ ਨਾਲ ਜਿਹੜੀ ਉਹ ਨਾਜ਼ੁਕ, ਅਤ ਨਾਜ਼ੁਕ ਸਥਿਤੀ 'ਚ ਪਹੁੰਚ ਚੁੱਕੀ ਹੈ। ਇਸ ਦਰਮਿਆਨ ਪਟਿਆਲਾ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਅਤੇ ਪੰਧੇਰ ਹੁਣਾਂ ਦੇ ਵਿਚਕਾਰ ਤੇ ਜਿਹੜਾ ਫੋਰਮ ਹੈ ਡੱਲੇਵਾਲ ਹੁਣਾਂ ਦਾ ਤੇ ਪੰਧੇਰ ਹੁਣਾਂ ਦਾ, ਉਹਨਾਂ ਦੀ ਇੱਕ ਮੀਟਿੰਗ ਹੈ ਜਿਹੜੀ ਉਹ ਹੋਈ। ਇਸ ਨੂੰ ਲੈ ਕੇ ਤੁਹਾਨੂੰ ਕਈ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਹੋਣਗੀਆਂ, ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਅੰਦਰ ਮੀਟਿੰਗ 'ਚ ਕੀ ਹੋਇਆ ਉਹਦੇ ਬਾਰੇ ਸੂਤਰ ਕੀ ਕਹਿੰਦੇ ਆ ਕਿਸਾਨ ਆਗੂਆਂ ਦੇ ਨਾਲ ਜੁੜੇ ਹੋਏ ਜਾਂ ਕਿਸਾਨ ਆਗੂ ਅੰਦਰੋਂ ਕੀ ਕਹਿ ਰਹੇ ਆ, ਇਹਦੇ ਬਾਰੇ ਗੱਲ ਤੁਹਾਨੂੰ ਮੈਂ ਖੋਲ੍ਹ ਕੇ ਦੱਸਣੀ। ਦਰਅਸਲ ਚਿੱਠੀ ਲਿਖੀ ਗਈ ਸੀ ਸਰਵਣ ਸਿੰਘ ਪੰਧੇਰ ਪ੍ਰਧਾਨ, ਸ਼ਾਇਦ ਇਸ ਵੇਲੇ ਪ੍ਰਧਾਨ ਤਾਂ ਨਹੀਂ, ਆਗੂ ਕਹਿ ਲੈਂਦੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸੰਯੁਕਤ ਕਿਸਾਨ ਮੋਰਚੇ ਨੂੰ ਕਿ ਸਾਨੂੰ ਏਕਤਾ ਕਰਨੀ ਚਾਹੀਦੀ ਹੈ। ਜਿਹੜੀ ਉੱਪਰਲੀਆਂ ਉੱਪਰਲੀਆਂ ਗੱਲਾਂ ਨੇ ਉਹ ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ। ਉਹ ਗੱਲਾਂ ਇਹ ਨੇ ਕਿ ਅਸੀਂ ਏਕੇ ਬਾਰੇ ਸੋਚਾਂਗੇ, ਬੜੇ ਚੰਗੇ ਸੁਹਿਰਦ ਪੋਜ਼ਿਟਿਵ ਮਾਹੌਲ 'ਚ ਮੀਟਿੰਗ ਹੋਈ ਹੈ। ਇਹ ਗੱਲਾਂ ਤੁਹਾਨੂੰ ਸੁਣਨ ਨੂੰ ਮਿਲੀਆਂ। ਮੰਗਾਂ ਤੇ ਸਾਡਾ ਕੋਈ ਮਤਭੇਦ ਨਹੀਂ, ਅਸੀਂ ਮੰਗਾਂ ਤੇ ਇੱਕ ਆ ਤੇ ਅਸੀਂ ਅੱਗੇ ਜਾ ਕੇ ਵਿਚਾਰਾਂਗੇ ਕਿ ਕੀ ਕਰਨਾ ਹੈ ਕੀ ਨਹੀਂ ਕਰਨਾ। ਅਸੀਂ ਆਪਣੀ ਜਿਹੜੀ ਇੱਥੇ ਸਲਾਹ ਕੀਤੀ ਆ, ਏਜੰਡੇ ਆਏ ਨੇ, ਉਹ ਜਿਹੜੀ ਗੱਲ ਹੈ ਉਹ ਅੱਗੇ ਜਾ ਕੇ ਦੱਸਾਂਗੇ। ਹੁਣ ਅੰਦਰ ਕੀ ਹੋਇਆ, ਅੰਦਰਲੀ ਗੱਲ ਤੁਹਾਨੂੰ ਮੈਂ ਖੋਲ੍ਹ ਕੇ ਦੱਸਦਾ। ਅੰਦਰ ਇਹ ਗੱਲ ਬਣ ਗਈ ਹੈ ਕਿ ਏਕਤਾ ਹੋਣੀ ਚਾਹੀਦੀ ਹੈ, ਸਾਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ, ਪਰ ਇਸ ਨੂੰ ਥੋੜ੍ਹਾ ਸਮਾਂ ਲੱਗ ਸਕਦਾ ਹੈ ਕਿਉਂਕਿ ਵਿਚਾਰ ਚਰਚਾ ਕਈ ਫੋਰਮਾਂ ਤੇ ਹੋਣੀ ਹੈ। ਪਹਿਲੀ ਗੱਲ ਤਾਂ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਆ, ਜਿਹੜੀ ਉਹਦੀ ਕੌਮੀ ਕਹਿ ਲਈਏ, ਨੈਸ਼ਨਲ ਕਹਿ ਦਿੰਦੇ ਨੇਗੇ, ਕੋਆਰਡੀਨੇਸ਼ਨ ਕਮੇਟੀ ਆ ਜਿਹੜੀ, ਉਹ ਇਸ ਤੇ ਵਿਚਾਰ ਕਰੂਗੀ, ਕਿਉਂਕਿ ਉਸ ਕੋਆਰਡੀਨੇਸ਼ਨ ਕਮੇਟੀ ਦੀ ਤਰਫੋਂ ਜੋਗਿੰਦਰ ਸਿੰਘ ਉਗਰਾਹਾਂ, ਹਨਨ ਮੁੱਲਾ ਦੀ ਥਾਂ ਤੇ ਕੋਈ ਉਹਨਾਂ ਦੇ ਪ੍ਰਤੀਨਿਧੀ ਸੀਗੇ, ਮੈਂ ਕਿਹਾ ਕ੍ਰਿਸ਼ਨਨ ਸੀ, ਮੇਬੀ ਬਿਜੂ ਕ੍ਰਿਸ਼ਨਨ ਸ਼ਾਇਦ। ਇਸੇ ਤਰ੍ਹਾਂ ਨਾਲ ਰਮਿੰਦਰ ਪਟਿਆਲਾ ਤੇ ਵੱਖ-ਵੱਖ ਆਗੂ ਆ ਜਿਹੜੇ 5-6 ਆਗੂ ਜਿਹੜੇ ਆ ਉਹ ਮਿਲੇ ਆ, ਪੰਧੇਰ ਧਨੇਰ ਸੀ ਸ਼ਾਇਦ, ਤਾਂ ਇਹ ਆਗੂ ਜਿਹੜੇ ਆ ਉਹ ਮਿਲ ਬੈਠੇ ਸੀਗੇ। ਉਧਰੋਂ ਸਰਵਣ ਸਿੰਘ ਪੰਧੇਰ, ਮਨਜੀਤ ਸਿੰਘ ਰਾਏ ਸਣੇ ਕਈ ਅਹਿਮ ਆਗੂ ਜਿਹੜੇ ਆ ਉਹਦੇ 'ਚ ਪਹੁੰਚੇ ਸੀ। ਉਹਦੇ 'ਚ ਇਹ ਗੱਲ ਤੇ ਸਹਿਮਤੀ ਬਣੀ ਕਿ ਜਿਹੜੀ ਕੋਆਰਡੀਨੇਸ਼ਨ ਕਮੇਟੀ ਹੈ, ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਹੈ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ, ਉਹਦੇ 'ਚ ਇਹ ਗੱਲ ਰੱਖੀ ਜਾਊਗੀ।
ਹੁਣ ਇਹਦੇ ਵਿੱਚ ਇਹ ਹੈ ਕਿ ਇਹ ਗੱਲ ਸਾਫ਼ ਹੈ ਕਿ ਸਾਡੀਆਂ ਮੰਗਾਂ ਦੇ ਉੱਤੇ ਸਹਿਮਤੀ ਹੈ, ਅਸੀਂ ਇਕੱਠੇ ਲੜ ਸਕਦੇ ਹਾਂ। ਫਿਰ ਇੱਕ ਵੱਡਾ ਇਹ ਸੀ ਕਿ ਡੱਲੇਵਾਲ ਹੋਰਾਂ ਨੇ ਆਪਣਾ ਕੋਈ ਨੁਮਾਇੰਦਾ ਨਹੀਂ ਭੇਜਿਆ, ਉਹਨਾਂ ਦੀ ਜਥੇਬੰਦੀ ਦਾ ਕੋਈ ਐਸਾ ਜ਼ਿੰਮੇਵਾਰ ਆਗੂ ਜਿਹੜਾ ਉਹ ਇਸ ਮੀਟਿੰਗ 'ਚ ਨਹੀਂ ਸ਼ਾਮਲ ਹੋਇਆ। ਉਹਦੇ ਤੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਕਿਹਾ ਕਿ ਕੋਈ ਵੱਡੀ ਗੱਲ ਨਹੀਂ, ਨਹੀਂ ਆਇਆ ਜਾਂਦਾ, ਸਥਿਤੀ ਜਿਹੋ ਜਿਹੀ ਬਣੀ ਹੈ ਕੋਈ ਹੈ ਕਿ ਇਹ ਵੀ ਗੱਲ ਇੱਕ ਪਾਸੇ ਰੱਖ ਦਿੱਤੀ ਗਈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦਾ ਜੋ ਰਵੱਈਆ ਰਿਹਾ ਸੰਯੁਕਤ ਕਿਸਾਨ ਮੋਰਚੇ ਪ੍ਰਤੀ ਜਾਂ ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਜਥੇਬੰਦੀਆਂ ਪ੍ਰਤੀ, ਤੁਸੀਂ ਅੱਜ ਵੀ ਖਨੌਰੀ ਬਾਰਡਰ ਤੇ ਜਾਓਗੇ, ਤੁਹਾਨੂੰ ਕਈ ਨੌਜਵਾਨ, ਕਈ ਬਜ਼ੁਰਗ, ਕਈ ਐਸੇ ਲੋਕ ਮਿਲ ਜਾਣਗੇ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਨੂੰ ਗਾਲਾਂ ਕੱਢੀ ਜਾਣਗੇ, ਜਿਹੜੇ ਖੱਬੇ ਪੱਖੀ ਧਿਰਾਂ ਨਾਲ ਸੰਬੰਧਿਤ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਗਾਲਾਂ ਕੱਢੀ ਜਾਣਗੇ। ਉਸ ਸਭ ਕਾਸੇ ਦੇ ਵਿਚਕਾਰ ਉਹ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਮਹਿਸੂਸ ਕੀਤਾ ਕਿ ਇਹ ਵੇਲਾ ਇਹਨਾਂ ਗੱਲਾਂ ਦੇ ਉੱਤੇ ਚਰਚਾ ਕਰਨ ਦਾ ਨਹੀਂ ਕਿ ਜਗਜੀਤ ਸਿੰਘ ਡੱਲੇਵਾਲ ਸਾਨੂੰ ਆਹ ਕਹਿੰਦਾ ਸੀ, ਉਹ ਆਹ ਕਹਿੰਦਾ ਸੀ, ਇਹ ਕਹਿੰਦਾ ਸੀ। ਇਹ ਗੱਲਾਂ ਅਸੀਂ ਪਰਾਂ ਰੱਖ ਦਿੰਨੇ ਆ ਤੇ ਅਸੀਂ ਅੱਗੇ ਵਧਣਾ ਆ। ਬੜਾ ਪੋਜ਼ਿਟਿਵ ਜਿਹੜਾ ਆਇਆ ਤੇ ਉਹ ਉਹਨਾਂ ਨੇ ਇਹ ਵੀ ਕਹਿਤਾ ਕਿ ਕੋਈ ਆਇਆ ਨਹੀਂ ਆਇਆ ਇਹ ਮੈਟਰ ਨਹੀਂ ਕਰਦੀ। ਹਾਂ, ਅਸੀਂ ਡੱਲੇਵਾਲ ਦੀ ਜਾਨ ਬਚਾਉਣ ਦੇ ਲਈ, ਕਿਸਾਨੀ ਮੰਗਾਂ ਦੇ ਲਈ ਇਕੱਠੇ ਹੋਵਾਂਗੇ, ਅਸੀਂ ਉਹਦੇ ਲਈ ਹਰ ਹਿੱਲਾ ਵਰਤਾਂਗੇ। ਇਹਦੇ 'ਚ ਇੱਕ ਇਹ ਚੀਜ਼ ਹੈ ਕਿ ਜਿਹੜਾ 30 ਨੂੰ ਪੰਜਾਬ ਬੰਦ ਹੋਣਾ, ਉਹਦੇ ਬਾਰੇ ਹਜੇ ਕਸ਼ਮਕਸ਼ ਜਿਹੜੀ ਆ ਉਹ ਜਾਰੀ ਹੈ, ਭਾਰਤ ਬੰਦ ਜਾਂ ਪੰਜਾਬ ਬੰਦ, ਕਿ ਉਹ 'ਚ ਸ਼ਾਮਲ ਹੋਣਾ ਕਿ ਨਹੀਂ ਹੋਣਾ, ਉਹ ਵੀ ਫੈਸਲਾ ਛੇਤੀ ਆ ਜਾਵੇਗਾ। ਕੁੱਲ ਮਿਲਾ ਕੇ ਜੋ ਅੰਦਰਲੇ ਸੂਤਰ ਦੱਸਦੇ ਆ ਕਿ ਏਕਤਾ ਵੱਲ ਇੱਕ ਵੱਡਾ ਕਦਮ ਹੈ, ਸਿਰਫ ਇੱਕ ਉਪਚਾਰਕ ਗੱਲਾਂ ਜਿਹੜੀਆਂ ਨੇ ਉਹ ਕਰਨ ਵਾਲੀਆਂ ਨੇ, ਕੋਆਰਡੀਨੇਸ਼ਨ ਕਮੇਟੀ, ਫਿਰ ਫੋਰਮਾਂ ਨੇ ਜਿਹੜੀਆਂ ਡੱਲੇਵਾਲ ਦੀ, ਪੰਧੇਰ ਹੋਣਾ ਦੀ, ਇਹ ਬੈਠਣਗੀਆਂ ਤਾਂ ਉਹਨੂੰ ਫਾਈਨਲਾਈਜ਼ ਕੀਤਾ ਜਾਏਗਾ। ਇੱਕ ਗੱਲ ਕਲੀਅਰ ਹੈ ਕਿ ਮੰਗਾਂ ਤੇ, ਡੱਲੇਵਾਲ ਦੀ ਜਾਨ ਬਚਾਉਣ ਦੇ ਲਈ ਤੇ ਜਿਹੜਾ ਸੰਘਰਸ਼ ਹੈ ਇਹਨੂੰ ਕਮਜ਼ੋਰ ਨਾ ਕੀਤਾ ਜਾਵੇ ਜਾਂ ਸਰਕਾਰਾਂ ਇਹਦੇ ਵਿੱਚ ਜਿਹੜਾ ਫੁੱਟ ਦਾ ਜਿਹੜਾ ਲਾਭ ਨਾ ਲੈ ਸਕਣ, ਉਹਨੂੰ ਖੱਪੇ ਨੂੰ ਭਰਨ ਦੇ ਲਈ ਸਾਰੇ ਸਹਿਮਤ ਨੇ। ਇੱਕ ਅੱਧੇ ਦਿਨ ਦੇ ਵਿੱਚ ਇਸ ਤੇ ਹੋਰ ਡਿਵੈਲਪਮੈਂਟ ਹੋ ਸਕਦੀ ਹੈ, ਕਿਵੇਂ ਦੀ ਹੁੰਦੀ ਹੈ, ਪਰ ਇੱਕ ਗੱਲ ਇਹ ਹੈ ਕਿ ਹੁਣ ਏਕਤਾ ਵੱਲ ਵੱਡਾ ਕਦਮ ਵੱਧ ਚੁੱਕਿਆ ਤੇ ਏਕਤਾ ਹੋਣੀ ਲਗਭਗ ਤੈਅ ਹੈ। ਵੇਲ ਕਵੇਲ ਹੋ ਸਕਦੀ ਹੈ। ਕਈ ਮੇਰੇ ਕਲਮ ਭਰਾ, ਪੇਟੀ ਭਰਾ ਕਹੀ ਜਾਂਦੇ ਆ ਜੀ ਚੌਧਰ ਦੀ ਲੜਾਈ, ਇਹ ਚੀਜ਼ਾਂ ਪਹਿਲੀ ਗੱਲ ਤਾਂ ਉਹੀ ਸਮਝ ਸਕਦਾ ਜਿਹੜਾ ਰਾਜਨੀਤਿਕ ਤੌਰ ਤੇ ਵਿਚਰਦਾ ਰਿਹਾ ਹੋਵੇ, ਜਿੰਨੇ ਜਨਤਕ ਜਥੇਬੰਦੀਆਂ ਜਿਵੇਂ ਕਿਸਾਨ ਜਥੇਬੰਦੀਆਂ ਨੇ, ਵਿਦਿਆਰਥੀ ਜਥੇਬੰਦੀਆਂ ਨੇ, ਨੌਜਵਾਨ ਜਥੇਬੰਦੀਆਂ ਨੇ, ਟ੍ਰੇਡ ਯੂਨੀਅਨਾਂ ਨੇ, ਉਹਨਾਂ 'ਚ ਕੰਮ ਕੀਤਾ ਹੋਵੇ। ਇਹ ਬਹੁਤ ਔਖਾ ਹੁੰਦਾ ਐਸੀਆਂ ਸਿਚੁਏਸ਼ਨਾਂ ਦੇ ਵਿੱਚ ਤੁਸੀਂ ਇੱਕੋ ਵਾਰ ਅੱਗੇ ਵੱਧ ਕੇ ਫਿਰ ਪਿੱਛੇ ਹੋਣਾ, ਇਹ ਕੋਈ ਸੌਖੀ ਨਹੀਂ। ਏਕਤਾ ਜਦੋਂ ਐਡਾ ਵੱਡਾ ਸੰਘਰਸ਼ ਲੜ ਰਹੀ ਹੋਈ ਹੈ, ਬੜੀ ਚੰਗੀ ਤੇ ਪੱਕੀ ਚਾਹੀਦੀ ਹੈ, ਜਿਵੇਂ ਪਹਿਲਾਂ ਵਾਲੀ ਸੀ ਕਿ ਕੋਈ ਮਤਭੇਦ ਹੋ ਗਿਆ, ਅੰਦਰ ਖਾਤੇ ਸੁਲਝਾ ਲਿਆ ਗਿਆ, ਅੰਦਰ ਖਾਤੇ ਉਹਨੂੰ ਹੱਲ ਕਰ ਲਿਆ ਗਿਆ। ਇੱਦਾਂ ਦੀ ਏਕਤਾ ਚਾਹੀਦੀ ਹੈ। ਐਵੇਂ ਕੱਚੀ ਪਿੱਲੀ ਏਕਤਾ ਫਿਰ ਰਾਹ 'ਚ ਜਾ ਕੇ ਟੁੱਟ ਜਾਵੇ, ਸੰਘਰਸ਼ ਅੱਗੇ ਵੱਧ ਜੇ, ਵੱਡਾ ਹੋ ਜਾਵੇ ਤੇ ਉੱਥੇ ਜਾ ਕੇ ਮਤਭੇਦ, ਲੜਾਈਆਂ ਆਏ, ਤਾਂ ਇਸ ਲਈ ਇਹਨਾਂ ਚੀਜ਼ਾਂ ਨੂੰ ਸਮਾਂ ਲੱਗਦਾ। ਉਹਨਾਂ ਸੁਹਿਰਦ ਲੋਕ ਜਿਹੜੇ ਡੱਲੇਵਾਲ ਹੋਰਾਂ ਦੀ ਸਿਹਤ ਪ੍ਰਤੀ ਤੇ ਕਿਸਾਨੀ ਅੰਦੋਲਨ ਪ੍ਰਤੀ ਸੁਹਿਰਦ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਟਿੱਪਣੀਆਂ ਕਰਨ ਲੱਗੇ ਗਾਲਾਂ ਕੱਢਣ ਦੀ ਥਾਂ ਦੇ ਉੱਤੇ ਕਿਸਾਨਾਂ ਨੂੰ ਕਹੋ ਕਿ ਇਕੱਠੇ ਹੋਣ, ਸਿਰ ਜੋੜ ਕੇ ਬੈਠਣ। ਇੱਦਾਂ ਦੀ ਜੇ ਤੁਸੀਂ ਰੱਬ ਨੂੰ ਮੰਨਦੇ ਹੋ ਤਾਂ ਇੱਦਾਂ ਦੀ ਅਰਦਾਸ ਕਰੋ, ਜੇ ਨਹੀਂ ਮੰਨਦੇ ਤਾਂ ਕੋਸ਼ਿਸ਼ ਕਰੋ ਕਿ ਜਿਹੜੇ ਆਲੇ ਦੁਆਲੇ ਤੁਹਾਡੇ ਤੁਸੀਂ ਪੋਜ਼ੀਟਿਵ ਮਾਹੌਲ ਸਿਰਜੋ ਤਾਂ ਜੋ ਸੰਘਰਸ਼ ਜਿਹੜਾ ਤਕੜੇ ਰੂਪ 'ਚ ਲੜਿਆ ਜਾ ਸਕੇ। ਸਿਰਫ ਗਾਲਾਂ ਕੱਢਣੀਆਂ, ਫਲਾਨੇ ਇੱਦਾਂ ਜੀ, ਧਮਕਾਨੇ ਉੱਦਾਂ ਜੀ, ਇਹ ਐਵੇਂ ਜੀ, ਇਹ ਉਵੇਂ ਜੀ, ਉਹ ਤੋਂ ਗੁਰੇਜ਼ ਕਰੋ। ਕੋਸ਼ਿਸ਼ ਕਰੋ ਕਿ ਜਿਹੜੇ ਆਲੇ ਦੁਆਲੇ ਤੁਹਾਡੇ ਕਿਸਾਨ ਲੀਡਰ ਨੇ, ਚਾਹੇ ਉਹ ਦੂਜੀਆਂ ਧਿਰਾਂ ਨਾਲ ਸੰਬੰਧਿਤ ਨੇ SKM ਦੀਆਂ, ਚਾਹੇ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰੋ ਤਾਂ ਜੋ ਆਪਣੇ ਜਥੇਬੰਦੀਆਂ 'ਚ ਜਾ ਕੇ ਧਰਾਤਲ ਦਾ ਮਾਹੌਲ ਦੱਸ ਸਕਣ। ਇਹ ਚੀਜ਼ਾਂ ਜਿਹੜੀਆਂ ਨੇ ਇਹ ਕਰਨ ਦੀ ਲੋੜ ਹੈ, ਨਾ ਕਿ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਇੱਕ ਦੂਜੇ ਨੂੰ ਗਾਲਾਂ ਕੱਢਣ ਦੀ, ਭੰਡਣ ਦੀ, ਕਿਉਂਕਿ ਇੱਕ ਫਿਰਕਾ ਹੈ ਜਿਹਨੇ ਪੈਸੇ ਲੈ ਕੇ ਇਹ ਕਮੈਂਟ ਕਰਨੇ ਨੇ, ਉਹਨਾਂ ਨੂੰ ਛੱਡ ਦਿਓ। ਤੁਸੀਂ ਆਪ ਸੁਹਿਰਦ ਹੋਣਾ, ਜਿਹੜੇ ਤੁਸੀਂ ਆਮ ਲੋਕ ਹੋ, ਇਹਨਾਂ ਨੇ ਸੁਹਿਰਦ ਹੋਣਾ, ਤਾਂ ਹੀ ਇਹ ਲੜਾਈ ਲੜੀ ਜਾ ਸਕਦੀ ਹੈ। ਜੇ ਕਿ ਐਂ ਲੜਨਾ ਲੁੜਨਾ, ਫਿਰ ਏਕਤਾ ਉਕਤਾ ਜਿਹੜੀ ਆ ਉਹ ਕਿਸੇ ਕੰਮ ਨਹੀਂ ਆਉਂਦੀ, ਉਹਦਾ ਕੋਈ ਬਹੁਤਾ ਫਾਇਦਾ ਵੀ ਨਹੀਂ ਹੁੰਦਾ, ਉਹ ਵਿਚਕਾਰ ਜਾ ਕੇ ਟੁੱਟ ਜਾਂਦੀ ਹੈ। ਕੁੱਲ ਮਿਲਾ ਕੇ ਇਹ ਹੈ ਕਿ ਏਕਤਾ ਹੋਣ ਜਾ ਰਹੀ ਹੈ, ਛੇਤੀ ਇਹਦਾ ਐਲਾਨ ਵੀ ਹੋ ਸਕਦਾ ਹੈ। ਕਿਹੜੇ ਉਸੂਲਾਂ ਤੇ ਹੋਣੀ ਹੈ ਇਹ ਹਜੇ ਤੈਅ ਕਰਨਾ ਬਾਕੀ ਆ।